ਫੁੱਲਾਂ ਦੀ ਕਿਆਰੀਆਂ ਚ ਰਹਿੰਦੀ ਮੇਰੀ ਮਾਂ। ਓ ਬਿੱਲੋ ਫੁੱਲਾਂ ਦਾ ਬਣਾਇਆ ਮੇਰੀ ਮਾਂ। ਓ ਬਿੱਲੋ ਫੁੱਲਾਂ ਦਾ ਬਣਾਇਆ ਮੇਰੀ ਮਾਂ। ਓ ਬਿੱਲੋ ਫੁੱਲਾਂ ਦਾ ਬਣਾਇਆ ਮੇਰੀ ਮਾਂ।
ਜੈਕਾਰਾ ਵਾਲੇ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਜਗਨੀ ਜੋਤਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਓ ਅੱਜ ਉੱਡਦੀ ਅੰਬਰ ਵਿੱਚੋਂ ਆਈ, ਚੁੰਨੀ ਗੂੜ੍ਹੇ ਲਾਲ ਰੰਗ ਦੀ। ਅੱਜ ਉੱਡਦੀ ਅੰਬਰ ਵਿੱਚੋਂ ਆਈ, ਚੁੰਨੀ ਗੂੜ੍ਹੇ ਲਾਲ ਰੰਗ ਦੀ। ਅੱਜ ਉੱਡਦੀ ਅੰਬਰ ਵਿੱਚੋਂ ਆਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਅੱਜ ਉੱਡਦੀ ਅੰਬਰ ਵਿੱਚੋਂ ਆਈ, ਚੁੰਨੀ ਮਾਂ ਦੀ ਲਾਲ ਰੰਗ ਦੀ।
ਓ ਚੁੰਨੀ ਮਾਂ ਦੀ ਜੀ ਲਾਲ ਰੰਗ ਦੀ, ਚੁੰਨੀ ਮਾਂ ਦੀ ਜੀ ਲਾਲ ਰੰਗ ਦੀ। ਅੱਜ ਉੱਡਦੀ ਅੰਬਰ ਵਿੱਚੋਂ ਆਈ, ਲਾਲ ਰੰਗ ਦੀ। ਅੱਜ ਉੱਡਦੀ ਅੰਬਰ ਵਿੱਚੋਂ ਆਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਇਹ ਚੁੰਨਰੀ ਕਿਨੇ ਕਿਨੇ ਬਣਾਈ, ਇਹ ਚੁੰਨਰੀ ਕਿਨੇ ਕਿਨੇ ਬਣਾਈ, ਇਹਨੇ ਗੋਤੇ ਨਾਲ ਸਜਾਈ, ਚੁੰਨੀ ਗੂੜ੍ਹੇ ਲਾਲ ਰੰਗ ਦੀ।
ਇਹਨੇ ਗੋਤੇ ਨਾਲ ਸਜਾਈ, ਚੁੰਨੀ ਗੂੜ੍ਹੇ ਲਾਲ ਰੰਗ ਦੀ।
ਅੱਜ ਭਾਮ ਪੁਰੀ ਵਿੱਚ ਆਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਅੱਜ ਭਾਮ ਪੁਰੀ ਵਿੱਚ ਆਈ, ਚੁੰਨੀ ਮਾਂ ਦੇ ਲਾਲ ਰੰਗ ਦੀ।
ਇਹ ਚੁੰਨਰੀ ਸ਼ਿਵ ਭੋਲੇ ਨੇ ਰੰਗਾਈ, ਇਹ ਚੁੰਨਰੀ ਸ਼ਿਵ ਭੋਲੇ ਨੇ ਰੰਗਾਈ। ਗੌਰਾ ਮਈਆ ਨੇ ਗੋਤੇ ਨਾਲ ਸਜਾਈ, ਚੁੰਨੀ ਮਾਂ ਦੇ ਲਾਲ ਰੰਗ ਦੀ।
ਗੌਰਾ ਮਈਆ ਨੇ
ਦੀ। ਅੱਜ
ਝੂਮਦੀ ਮੰਦਰ ਵਿੱਚ ਆਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਅੱਜ ਝੂਮਦੀ ਮੰਦਰ ਵਿੱਚ ਆਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਇਹ ਚੁੰਨਰੀ ਵਿਸ਼ਨੂੰ ਨੇ ਰੰਗਾਈ,
ਇਹ ਚੁੰਨਰੀ
ਵਿਸ਼ਨੂੰ ਨੇ ਰੰਗਾਈ। ਲਕਸ਼ਮੀ ਮਈਆ ਸਦਾ ਸਜਾਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਲਕਸ਼ਮੀ ਮਈਆ ਨੇ
ਆਈ ਚੁੰਨੀ ਮਾਂ ਦੀ ਲਾਲ ਰੰਗ ਦੀ। ਅੱਜ ਉੱਡਦੀ ਅੰਬਰ ਵਿੱਚੋਂ ਆਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਅੱਜ ਉੱਡਦੀ ਅੰਬਰ ਵਿੱਚੋਂ ਆਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਇਹ ਚੁੰਨਰੀ ਮੇਰੇ ਰਾਮ ਨੇ ਰੰਗਾਈ, ਇਹ ਚੁੰਨਰੀ ਮੇਰੇ ਰਾਮ ਨੇ ਰੰਗਾਈ। ਸੀਤਾ ਮਈਆ ਪੀਲੇ ਰੰਗ ਨਾਲ ਸਜਾਈ, ਚੁੰਨੀ ਮਾਂ ਦੀ ਗੂੜ੍ਹੇ ਰੰਗ ਦੀ। ਸੀਤਾ ਮਈਆ ਪੀਲੇ ਰੰਗ ਨਾਲ ਰੰਗਾਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਅੱਜ ਸੋਮ ਦੀ ਮੰਦਰ ਵਿੱਚ ਆਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਇਹ ਚੁੰਨਰੀ ਮੇਰੇ ਸ਼ਾਮ ਨੇ ਰੰਗਾਈ, ਇਹ ਚੁੰਨਰੀ ਮੇਰੇ ਸ਼ਾਮ ਨੇ ਰੰਗਾਈ। ਸ਼ਾਮ ਨੇ ਰੰਗਾਈ, ਮੇਰੇ ਰਾਮ ਨੇ ਰੰਗਾਈ। ਸ਼ਾਮ ਨੇ ਰੰਗਾਈ, ਮੇਰੇ ਰਾਮ ਨੇ ਰੰਗਾਈ। ਰਾਧਾ ਰਾਣੀ ਤੇਰੇ ਮਾਂ ਨੇ ਸਜਾਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਰਾਧਾ ਰਾਣੀ ਸਜਾਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਅੱਜ ਉੱਡਦੀ ਅੰਬਰ ਵਿੱਚੋਂ ਆਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਅੱਜ ਉੱਡਦੀ ਮੰਦਰ ਵਿੱਚੋਂ ਆਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਇਹ ਚੁੰਨਰੀ ਮਾਂ ਦੇ ਭਗਤਾਂ ਨੇ ਰੰਗਾਈ, ਇਹ ਚੁੰਨਰੀ ਮਾਂ ਦੇ ਭਗਤਾਂ ਨੇ ਰੰਗਾਈ। ਓਏ ਨਾ ਸਖੀਆਂ ਨੇ ਮਾਂ ਨੂੰ ਚੜ੍ਹਾਈ, ਚੁੰਨੀ ਮਾਂ ਦੇ ਲਾਲ ਰੰਗ ਦੀ। ਓਏ ਨਾ ਸਖੀਆਂ ਨੇ ਤੇਰੇ ਕਢਾਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਅੱਜ ਉੱਡਦੀ ਅੰਬਰ ਵਿੱਚੋਂ ਆਈ, ਚੁੰਨੀ ਮਾਂ ਦੀ ਲਾਲ ਰੰਗ ਦੀ। ਅੱਜ ਸੋਮ ਦੀ ਮੰਦਰ ਵਿੱਚ ਆਈ, ਚੁੰਨੀ ਮਾਂ ਦੀ ਲਾਲ ਰੰਗ ਦੀ।
ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।
ਸੋ ਮੇਰੀਆਂ ਜਿਹੜੀਆਂ ਭੈਣਾਂ ਬੈਠੀਆਂ, ਉਹਨੇ ਵੀ ਜੇ ਹਾਜ਼ਰੀ ਲਵਾਉਣੀ ਤਾਂ ਕੋਈ ਏਦਾਂ ਦੀ ਗੱਲ ਨਹੀਂ, ਟਾਈਮ ਦੀ ਕੋਈ ਗੱਲ ਨਹੀਂ ਹੈਗੀ। ਤੇ ਭੈਣੇ ਬਹਿ ਜਾ, ਤੂੰ ਵੱਲ ਚੱਲੀ ਹੈ, ਬਹਿ ਜਾ, ਬਹਿ ਜਾ। ਹੋਰ ਕੀ, ਮਾਂ ਦੇ ਦਰਬਾਰ 'ਚ ਬੈਠੀ, ਬਹਿ ਜਾ। ਹਾਂਜੀ, ਲੋ ਸਾਧ ਸੰਗਤ ਜੀ, ਕੀ ਹੋਇਆ? ਇੱਕ ਭੈਣ ਨੂੰ ਸੁਪਨਾ ਆਇਆ, ਸੁਪਨਾ। ਸੁਪਨੇ ਦੇ ਵਿੱਚ ਮਾਂ ਕਹਿੰਦੀ, ਮੈਂ ਤੇਰੇ ਘਰ ਆਉਣਾ।
ਭੈਣ ਬੜੀਆਂ ਸੋਚਾਂ ਸੋਚਦੀ, ਸਵੇਰ ਦੀ ਬੈਠੀ ਸੋਚਦੀ ਆ, ਸੋਚ ਸੋਚ ਥੱਕ ਗਈ। ਇੱਕ ਭੈਣ ਹੋਰ ਆ ਗਈ ਆਲੇ ਦੁਆਲੇ ਨਾਲ ਦੇ ਘਰੋਂ, ਕਹਿੰਦੀ, ਭੈਣ, ਅੱਜ ਕੀ ਸੋਚਦੀ ਆ ਤੂੰ? ਕਹਿੰਦੀ, ਮੈਂ ਸੋਚਣਾ ਕੀ ਆ ਭੈਣ, ਰਾਤੀ ਮੈਨੂੰ ਸੁਪਨਾ ਆਇਆ, ਮੇਰੀ ਮਾਂ ਸੁਪਨੇ 'ਚ ਆਈ ਆ, ਅੱਜ ਮੇਰੇ ਘਰ ਮਾਂ ਨੇ ਆਉਣਾ ਹੈ, ਮੈਂ ਸਫਾਈਆਂ ਸਫੂਈਆਂ ਕਰਦੀ ਆ। ਤੇ ਅੱਛਾ, ਕਹਿੰਦੀ, ਫਿਰ ਤਾਂ ਬੋਲੇ, ਮੈਨੂੰ ਵੀ ਕਹਿੰਦੀ ਸੱਦ ਲਈਂ ਜਦੋਂ ਮਾਂ ਤੇਰੀ ਆਊਗੀ। ਕਹਿੰਦੀ, ਮੈਂ ਤੈਨੂੰ ਜ਼ਰੂਰ ਸੱਦੂਗੀ। ਲੋ ਜੀ, ਉਹ ਕੀ ਗਾਣਾ ਗਾਉਂਦੀ, ਸੁੰਬਰਦੀ ਸੁੰਬਰਦੀ ਪਿਆਰ ਦੇ ਨਾਲ ਗਾਣਾ ਗਾਉਂਦੀ ਆ, ਨਾਲੇ ਆਪਣੀ ਪੋਚਾ ਲਾਉਂਦੀ ਆ ਜ਼ਮੀਨ ਦੇ ਉੱਤੇ ਵੀ ਮੇਰੀ ਮਾਂ ਨੇ ਆਉਣਾ। ਕੀ ਕਹਿੰਦੀ ਉਸ ਵੇਲੇ, ਪ੍ਰੇਮ ਨਾਲ ਜਰਾ ਸਰਵਣ ਕਰਨਾ। ਹਾਂਜੀ ਮਾਂ। ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ, ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ, ਘਰ ਮੇਰਾ ਨਿੱਕਾ ਜਿਹਾ। ਤੈਨੂੰ
ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ, ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ
ਮੈਂ ਬਿਠਾਵਾਂ ਸ਼ੇਰਾਂ ਵਾਲੀਏ, ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ, ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ, ਘਰ ਮੇਰਾ ਨਿੱਕਾ ਜਿਹਾ। ਸ਼ੇਰਾਂ ਵਾਲੀਏ, ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬਿਠਾਵਾਂ ਜੱਟਾਂ ਵਾਲੀਏ, ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ, ਘਰ ਮੇਰਾ ਨਿੱਕਾ ਜਿਹਾ।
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 ਲਓ ਸਾਧ ਸੰਗਤ ਜੀ, ਉਹ ਗਾਉਂਦੀ ਗਾਉਂਦੀ ਥੱਕ ਜਾਂਦਾ ਬੰਦਾ, ਅਸੀਂ ਵੀ ਕਰਦੇ, ਅਸੀਂ ਵੀ ਥੱਕ ਜਾਈਦਾ। ਬਹਿ ਗਏ ਵਿਚਾਰੀ, ਕਹਿੰਦੀ, ਦਿਲ ਕਰਦਾ ਮੈਂ ਇੱਕ ਮਾਂ ਦਾ ਮੰਦਰ ਬਣਾਵਾਂ। ਕੀ ਕਹਿੰਦੀ ਆ? ਦਿਲ ਕਰਦਾ ਮਾਂ ਤੇਰਾ ਮੰਦਰ ਬਣਾਵਾਂ ਮਾਂ।
ਦਿਲ ਕਰਦਾ ਮੈਂ ਤੇਰਾ ਮੰਦਰ ਬਣਾਵਾਂ ਮਾਂ।
ਦਿਲ ਕਰਦਾ ਤੇਰਾ ਮੰਦਰ ਬਣਾਵਾਂ ਮਾਂ।
ਦਿਲ ਕਰਦਾ ਮੇਰਾ ਮੰਦਰ ਬਣਾਵਾਂ ਮੈਂ।
ਮੰਦਰ ਦੇ ਵਿੱਚ ਤੇਰੀ ਫੋਟੋ ਸਜਾਵਾਂ ਮੈਂ।
ਮੰਦਰ ਦੇ ਵਿੱਚ ਤੇਰੀ ਮੂਰਤੀ ਸਜਾਵਾਂ ਮੈਂ।
ਮੰਦਰ ਦੇ ਵਿੱਚ ਤੇਰੀ ਮੂਰਤੀ ਸਜਾਵਾਂ ਮੈਂ।
ਮੰਦਰ ਦੇ ਵਿੱਚ ਤੇਰੀ ਮੂਰਤੀ ਸਜਾਵਾਂ ਮੈਂ।
ਨਾਲੇ ਚੌਕੀ ਵੀ ਲਗਾਵਾਂ ਸ਼ੇਰਾਂ ਵਾਲੀਏ, ਘਰ
ਮੇਰਾ ਨਿੱਕਾ ਜਿਹਾ।
ਘਰ ਮੇਰਾ ਨਿੱਕਾ ਜਿਹਾ।
ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ।
ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ।
ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬਿਠਾਵਾਂ ਧਾਮ ਵਾਲੀਏ।
ਘਰ ਮੇਰਾ ਛੋਟਾ ਜਿਹਾ।
ਲੋ ਸਾਧ ਸੰਗਤ ਜੀ, ਫਿਰ ਕੀ ਸੋਚਦੀ ਆ? ਬਹੁਤ ਕੁਝ ਸੋਚਦਾ ਜੇ ਸੁਪਨਾ ਆਇਆ ਹੋਵੇ ਮਾਂ ਦਾ, ਤੇ ਭਗਤ ਹਰੇਕ ਕੁਝ ਸੋਚਦਾ, ਅੱਜ ਮੈਂ ਆਹ ਕਰਾਂ, ਅੱਜ ਮੈਂ ਡੈਡੀ ਆਹ ਬਣਾਵਾਂ, ਅੱਜ ਖੀਰ ਬਣਾਵਾਂ, ਲੱਡੂ ਬਣਾਵਾਂ। ਕੀ ਸੋਚ, ਮਾਂ ਨੇ ਕਿਹਾ ਮੈਂ ਤੇਰੇ ਘਰ ਆਉਣਾ। ਕਹਿੰਦਾ, ਕੀ ਕਹਿੰਦਾ ਫਿਰ, ਕੀ ਕਹਿੰਦਾ ਦਿਲ ਉਹਦਾ? ਚੱਲ ਪ੍ਰੇਮ ਨਾਲ ਸਰਵਣ ਕਰੋ। ਭੈਣ ਜੀ, ਹੱਸਣਾ ਨਹੀਂ, ਗੱਲਾਂ ਬਾਅਦ ਚ ਕਰਨੀਆਂ, ਜ਼ਰਾ ਚਲਾਓ। ਲਓ ਜੀ, ਇਹ ਹਾਜ਼ਰੀ ਲਵਾਉਣੀ ਤੁਸੀਂ ਸਾਰਿਆਂ ਨੇ। ਉਹ ਦਿਲ ਕਰਦਾ ਮੈਂ ਤੇਰਾ ਜਾਗਰਨ ਰਚਾਵਾਂ ਜੀ। ਦਿਲ ਕਰਦਾ ਤੇਰਾ ਜਾਗਰਨ ਰਚਾਵਾਂ ਜੀ। ਜਾਗਰਨ ਵਿੱਚ ਤੇਰੇ ਭਗਤ ਬੁਲਾਵਾਂ ਜੀ। ਜਾਗਰਨ ਵਿੱਚ ਤੇਰੇ ਭਗਤ ਬੁਲਾਵਾਂ ਜੀ। ਰੱਜ ਰੱਜ ਦਰਸ਼ਨ ਦਿਲ ਵਾਲੀ ਪਾਲਕੀ ਤੇ ਤੈਨੂੰ ਮੈਂ ਬਿਠਾਵਾਂ ਮਾਂ। ਤੇਰਾ ਰੱਜ ਰੱਜ ਦਰਸ਼ਨ ਪਾਵਾਂ, ਓ ਘਰ ਮੇਰਾ ਨਿੱਕਾ ਜਿਹਾ। ਨਿੱਕਾ ਜਿਹਾ, ਜੈਕਾਰਾ ਸ਼ੇਰਾਂ ਵਾਲੀ ਦਾ। ਲਓ ਜੀ, ਛੋਟੀ ਜਿਹੀ ਭੇਟ ਸੁਣਾਉਣਾ, ਛੋਟੀ, ਬਹੁਤ ਛੋਟੀ, ਪੁਰਾਣੀ ਭੇਟ ਹੈ। ਕੀ ਹੋਇਆ? ਮਿਲ ਕਾਂਤਾ ਰਾਣੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇੱਥੇ ਆ ਜਾਵੇ। ਆ ਜਾਓ ਕਾਂਤਾ ਰਾਣੀ ਜੀ, ਆ ਜਾਓ, ਆ ਜਾਓ, ਆ ਜਾਓ। ਜੀ ਲਾਈਵ ਹੋ ਰਿਹਾ ਹੈ, ਸਿੱਧੀ ਟੀਵੀ ਉੱਤੇ ਦੇਖ ਰਹੇ ਆ ਤੁਸੀਂ। ਬਾਹਰ ਸਾਡੇ ਜਿਹੜੇ ਬੈਠੇ ਸਾਡੇ ਭੈਣ ਭਰਾ ਆ, ਉਹ ਦੇਖ ਰਹੇ ਆ। ਤੇ ਮਹਾਮਾਈ ਉਹਨਾਂ ਦਿਨ ਦੁੱਗਣੀ ਰਾਤ ਚੌਗੁਣੀ ਕਮਾਈ 'ਚ ਵਾਧਾ ਕਰੇ। ਲਓ ਜੀ, ਇੱਕ ਬੀਬੀ ਜਿੱਦ ਪੈ ਗਈ ਆਪਣੇ ਘਰ ਵਾਲੇ ਨੂੰ, ਮੈਂ ਚਿੰਤਪੁਰਨੀ ਜਾਣਾ ਮੇਲੇ। ਕੀ ਹੋਇਆ? ਕਹਿੰਦੀ ਮੈਂ ਚਿੰਤਪੁਰਨੀ, ਆਪਣੇ ਘਰ ਵਾਲੇ ਨੂੰ ਕਹਿੰਦੀ ਮੈਂ ਚਿੰਤਪੁਰਨੀ ਜਾਣਾ ਮੇਲੇ। ਉਹ ਕਹਿੰਦਾ, ਕਮਲੀਏ, ਭੀੜ ਬਹੁਤ ਜ਼ਿਆਦਾ, ਰਸ਼ ਬਹੁਤ ਜ਼ਿਆਦਾ ਆ, ਤੂੰ ਕਿੱਦਾਂ ਜਾਊਂਗੀ? ਨਹੀਂ ਜਾਣਾ, ਨਿਆਣੇ ਛੋਟੇ ਛੋਟੇ ਆ। ਪਰ ਉਹ ਵਿਚਾਰੀ ਬੀਬੀ ਜਿਹੜੀ ਜਿੱਦ ਤੇ ਆ ਗਈ, ਕਹਿੰਦੀ ਮੈਂ ਜਾਣਾ ਹੀ ਜਾਣਾ। ਕੀ ਕਹਿੰਦੀ ਹੈ? ਮੈਂ ਕਹਿੰਦੀ ਜਾਣਾ ਮਹਾਮਾਈ ਦੇ। ਲੋ ਪ੍ਰੇਮ ਦੇ ਨਾਲ ਸਰਵਣ ਕਰੋ ਭੈਣ ਜੀ, 2 ਮਿੰਟ ਸੁਣ ਕੇ ਚੱਲ ਜਾਓ, ਕੁਛ ਲੈ ਜਾਓ ਉੱਥੋਂ। ਲੋ ਭੈਣੋ ਸੁਣੋ, ਕੀ ਹੋਇਆ? ਆਪਣੇ ਆਦਮੀ ਨੂੰ ਏਦਾਂ ਕਹਿੰਦੀ, ਪਿਆਰ ਦੇ ਨਾਲ ਕਹਿੰਦੀ ਆ, ਆ ਲੈ ਕੋਈ
ਮੈਂ ਚੱਲੀ ਸ਼ੇਰਾਂ ਵਾਲੀ ਦੇ।
ਆ ਲੈ ਸਾਂਭ ਲੈ ਤੂੰ ਆ ਲੈ ਸਾਂਭ ਲੈ ਤੂੰ ਆਪਣੇ ਨਿਆਣੇ, ਓ ਮੈਂ ਚੱਲੀ ਸ਼ੇਰਾਂ ਵਾਲੀ ਦੇ।
ਕੁੰਜੀਆਂ ਤੂੰ ਸਾਂਭ ਲੈ।
ਓ ਮੈਂ ਚੱਲੀ ਸ਼ੇਰਾਂ ਵਾਲੀ ਦੇ।
ਕੁੰਜੀਆਂ ਤੂੰ ਸਾਂਭ ਲੈ ਨਿਆਣੇ, ਮੈਂ ਚੱਲੀ ਸ਼ੇਰਾਂ ਵਾਲੀ ਦੇ।
ਲਓ ਜੀ, ਕੀ ਹੋਇਆ? ਸਾਧ ਸੰਗਤ ਜੀ, ਉਹ ਵਿਚਾਰੀ ਜਨਾਨੀ ਜਿਹੜੀ ਸੀ, ਆਪਣੇ ਘਰ ਵਾਲੇ ਨੂੰ ਚਾਬੀਆਂ ਦੇ ਕੇ, ਬੱਚੇ ਦੇ ਕੇ ਹੁਸ਼ਿਆਰਪੁਰ ਚਲ ਗਈ। ਜਦ ਹੁਸ਼ਿਆਰਪੁਰ ਚਲ ਗਈ, ਕੀ ਦੇਖਦੀ ਆ, ਮੇਲਾ ਲੱਗਿਆ, ਬੱਸਾਂ ਮਿਲਦੀਆਂ ਨਹੀਂ, ਹੁਣ ਵੀ ਨਹੀਂ ਬੱਸਾਂ ਮਿਲਦੀਆਂ, ਤੁਹਾਨੂੰ ਪਤਾ ਹੀ ਆ। ਕੋਈ ਉੱਪਰ ਬਹਿ ਕੇ ਜਾਂਦਾ, ਕੋਈ ਤੁਰ ਕੇ ਜਾਂਦਾ, ਕੋਈ ਕਿੱਦਾਂ ਜਾਂਦਾ। ਹਾਂਜੀ, ਲਓ ਜੀ, ਇੱਕ ਜ਼ਰੂਰੀ ਬੇਨਤੀ ਆ ਕਿ ਲੰਗਰ ਸ਼ੁਰੂ ਆ, ਜਿਸ ਵੀਰ ਭਾਈ ਨੂੰ ਭੁੱਖ ਆ, ਉਹ ਜ਼ਰੂਰ ਪਹਿਲਾਂ ਲੰਗਰ ਛਕੇ ਫਿਰ। ਪਰ ਹਲੇ ਇੱਥੇ ਬੈਠੇ ਰਹੋ 2 ਮਿੰਟ, ਲੰਗਰ ਸਭ ਨੂੰ ਮਿਲਣਾ ਭੈਣ ਜੀ, ਫਿਕਰ ਨਾ ਕਰਿਓ, ਲੰਗਰ ਸਭ ਨੂੰ ਮਿਲਣਾ ਹੈ। ਲਓ ਜੀ, ਭੇਟ ਸੁਣਨੇ ਵਾਲੀ ਆ।
ਲੰਗਰ ਛਕ ਕੇ ਫਿਰ ਇੱਥੇ ਬੈਠੀ
ਉਹ ਮੈਂ ਇੱਥੇ ਬੈਠਣਾ ਲੰਗਰ ਛਕ ਕੇ। ਇਹ ਭੇਟ ਸੁਣਨੇ ਵਾਲੀ ਹੈ ਬੀਬੀ, ਉਹ ਤੁਹਾਡੇ ਮਤਲਬ ਦੀ ਭੇਟ ਹੈ, ਜਰਾ ਪਿਆਰ ਦੇ ਨਾਲ ਸੁਣੋ। ਉਹ ਬੀਬੀ, ਬੱਸਾਂ ਭਰੀਆਂ ਜਾਂਦੀਆਂ, ਬੱਸਾਂ ਭਰੀਆਂ ਜਾਂਦੀਆਂ ਸਵਾਰੀਆਂ ਦੀਆਂ, ਉੱਪਰ ਚੜ੍ਹੀਆਂ, ਥੱਲੇ ਚੜ੍ਹੀਆਂ, ਬੀਬੀ ਵਾਲ ਖਿਲਾਰੇ ਆ। ਹਾਕਾਂ ਮਾਰਦੀ ਬੱਸ ਵਾਲੇ ਨੂੰ, ਕਿੱਦਾਂ ਮਾਰਦੀ ਆ ਪ੍ਰੇਮ ਦੇ ਸਦਕਾ ਨਾਲ। ਉਹ ਮੈਨੂੰ ਵੀ ਲੈ ਚੱਲ ਨਾਲ ਵੇ ਭਾਈ ਮਿੰਨੀ ਬੱਸ ਵਾਲਿਆ। ਮੈਨੂੰ ਵੀ ਲੈ ਚੱਲ ਨਾਲ ਵੇ ਭਾਈ ਮਿੰਨੀ ਬੱਸ ਵਾਲਿਆ। ਮਿੰਨੀ ਬੱਸ ਵਾਲਿਆ। ਮਿੰਨੀ ਬੱਸ ਵਾਲਿਆ। ਮਿੰਨੀ ਬੱਸ ਵਾਲਿਆ। ਹਾਂ, ਠੀਕ ਹੈ। ਲਓ ਜੀ, ਕੀ ਕਹਿੰਦੀ ਆ? ਮਈਆ ਜੀ ਨੂੰ ਭੋਗ ਲਗਾਵਣਾ ਭਾਈ ਮਿੰਨੀ ਬੱਸ ਵਾਲਿਆ। ਮਿੰਨੀ ਬੱਸ ਵਾਲਿਆ। ਮੈਨੂੰ ਵੀ ਲੈ ਚੱਲ ਨਾਲ ਵੇ ਭਾਈ ਮਿੰਨੀ ਬੱਸ ਵਾਲਿਆ।
ਮੈਨੂੰ ਵੀ ਲੈ ਚੱਲ ਨਾਲ ਵੇ ਭਾਈ ਮਿੰਨੀ ਬੱਸ ਵਾਲਿਆ।
ਹੱਥ ਮੇਰੇ ਵਿੱਚ ਧੂਪ ਤੇ ਬੱਤੀਆਂ।
ਹੱਥ ਮੇਰੇ ਵਿੱਚ ਧੂਪ ਤੇ ਬੱਤੀਆਂ।
ਮੈਨੂੰ ਵੀ ਲੈ ਚੱਲ ਨਾਲ ਵੇ ਭਾਈ ਮਿੰਨੀ ਬੱਸ ਵਾਲਿਆ।
ਮੈਨੂੰ ਵੀ ਲੈ ਚੱਲ ਨਾਲ ਵੇ ਭਾਈ ਮਿੰਨੀ ਬੱਸ ਵਾਲਿਆ।
ਬੜੀਆਂ ਬਾਜਾਂ ਮਾਰਦੀ, ਬੜੀਆਂ ਬਾਜਾਂ ਮਾਰਦੀ, ਮਿੰਨੀ ਬੱਸ ਵਾਲਾ ਇੱਕ ਵੀ ਨਹੀਂ ਸੁਣਦਾ। ਫੇਰ ਕੀ ਕਹਿੰਦੀ ਆ? ਵੀ ਇੱਥੇ ਆ ਵੀ ਸੁਣੋ, ਉਹਦੇ ਹੱਥ 'ਚ ਕੀ ਸੀ?
ਵਿੱਚ ਗੰਗਾ ਜਲ ਗੜਵਾ।
ਹੱਥ ਮੇਰੇ ਵਿੱਚ ਜਲ ਗੜਵਾ।
ਹੱਥ ਮੇਰੇ ਵਿੱਚ ਗੰਗਾ ਜਲ ਗੜਵਾ।
ਮਈਆ ਨੂੰ ਇਸ਼ਨਾਨ ਕਰਾਵਣਾ, ਭਾਈ ਮਿੰਨੀ ਬੱਸ ਵਾਲਿਆ।
ਮਈਆ ਨੂੰ ਇਸ਼ਨਾਨ ਕਰਾਵਣਾ, ਭਾਈ ਮਿੰਨੀ ਬੱਸ ਵਾਲਿਆ।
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 ਲਓ ਸਾਧ ਸੰਗਤ ਜੀ, ਕੀ ਹੋਇਆ? ਡਰਾਈਵਰ ਦੇ ਕੰਨ ਵਿੱਚ ਪੈ ਗਿਆ ਵੀ ਗੜਵਾ ਚੁੱਕੀ ਆਉਂਦੀ ਮਾਈ। ਪਾਣੀ ਡੋਲ੍ਹਦਾ, ਹੱਥ ਲੱਡੂ ਫੜੇ ਹੋਏ ਆ, ਧੂਪ ਦੀਆਂ ਬੱਤੀਆਂ ਫੜੀਆਂ, ਖੜ੍ਹੀ ਕਰ ਲਈ ਗੱਡੀ। ਸਵਾਰੀ ਤੇ ਬੱਸ ਭਰੀ ਪਈ ਆ, ਕੰਡਕਟਰ ਕਹਿੰਦਾ, "ਆ ਜਾ ਭੈਣ, ਆ ਜਾ, ਚੜ੍ਹ ਜਾ।" ਚੜ੍ਹ ਗਏ। ਕੀ ਹੋਇਆ? ਚਿੰਤਪੁਰਨੀ ਮਾਂ ਦੇ ਦਰਬਾਰ ਦੇ ਉੱਤੇ ਪਹੁੰਚ ਗਏ। ਜਿਸ ਵੇਲੇ ਚਿੰਤਪੁਰਨੀ ਮਾਂ ਦੇ ਦਰਬਾਰ ਤੇ ਪਹੁੰਚੀ, ਸੁਣਨੇ ਵਾਲੀ ਗੱਲ ਆ, ਕਹਿੰਦੇ ਮਾਵਾਂ ਹੀ ਕੰਮ ਆਉਂਦੀਆਂ, ਹੋਰ ਕੋਈ ਕੰਮ ਨਹੀਂ ਆਉਂਦਾ। ਤੁਸੀਂ ਮੇਰੀ ਗੱਲ ਸਮਝ ਲਿਓ, ਜਿਹੜੀਆਂ ਮਾਵਾਂ ਉਹੀ ਕੰਮ ਆਉਂਦੀਆਂ, ਨਾ ਘਰ ਵਾਲੀ ਨੇ ਕੰਮ ਆਉਣਾ, ਨਾ ਨਿਆਣਿਆਂ ਨੇ ਕੰਮ ਆਉਣਾ, ਸਿਰਫ ਮਾਂ ਨੇ ਹੀ ਕੰਮ ਆਉਣਾ। ਮਾਂ ਦੇ ਦਰਬਾਰ ਦੇ ਉੱਤੇ ਪਹੁੰਚ ਗਏ। ਜਿਸ ਵੇਲੇ ਪਹੁੰਚੀ, ਹੱਥ ਵਿੱਚ ਸਮਾਨ ਫੜਿਆ, ਗੜਵਾ, ਗੰਗਾ ਜਲ, ਪਾਣੀ, ਲੱਡੂਆਂ ਦਾ ਡੱਬਾ, ਸਭ ਕੁਝ ਫੜਿਆ। ਜੈਕਾਰਾ ਲਾਉਂਦੀ ਜਾਂਦੀ ਆ। ਪਹਿਲਾਂ ਇੱਕ ਵਾਰੀ ਜੈਕਾਰੇ ਬੋਲੋ, ਜ਼ੋਰ ਸੇ ਬੋਲੋ।
ਜੈ ਮਾਤਾ ਦੀ।
प्रेम से बोलो।
ਜੈ ਮਾਤਾ ਦੀ।
ਸਾਰੇ ਹੀ ਬੋਲੋ।
ਜੈ ਮਾਤਾ ਦੀ।
ਮੈਂ ਵੀ ਬੋਲਾਂ।
ਜੈ ਮਾਤਾ ਦੀ।
ਸਾਰੇ ਹੀ ਬੋਲੋ।
ਜੈ ਮਾਤਾ ਦੀ।
ਰੈਪੀ ਬੋਲੇ।
ਜੈ ਮਾਤਾ ਦੀ।
ਸੋਮਾ ਬੋਲੇ।
ਜੈ ਮਾਤਾ ਦੀ।
ਉਹ ਭੈਣਾਂ ਬੋਲੇ।
ਜੈ ਮਾਤਾ ਦੀ।
ਉਹ ਵੀਰ ਵੀ ਬੋਲੇ।
ਜੈ ਮਾਤਾ ਦੀ।
ਸਾਰੇ ਹੀ ਬੋਲੋ।
ਜੈ ਮਾਤਾ ਦੀ।
ਰਲ ਮਿਲ ਬੋਲੋ।
ਜੈ ਮਾਤਾ ਦੀ।
ਉੱਚੀ ਬੋਲੋ।
ਜੈ ਮਾਤਾ ਦੀ।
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 ਲਓ ਸਾਧ ਸੰਗਤ ਜੀ, ਜੈ ਮਾਤਾ ਦੀ, ਜੈ ਮਾਤਾ ਦੀ ਕਰਦੀ ਕਰਦੀ ਮਾਂ ਦਰਬਾਰ ਚਿੰਤਪੁਰਨੀ ਦੇ ਪਹੁੰਚ ਗਏ ਉਹ। ਜਦ ਚਿੰਤਪੁਰਨੀ ਪਹੁੰਚੀ, ਬੜੀ ਸੰਗਤ, ਪੰਡਤ ਕਹਿੰਦੇ, "ਚਲੋ ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ।" ਕੀ ਹੋਇਆ? ਮਾਂ ਚਿੰਤਪੁਰਨੀ ਪ੍ਰਗਟ ਹੋ ਗਈ। ਉਹਨੂੰ ਦਰਸ਼ਨ ਦੇਣੇ ਦਾ ਪਿਆਰ ਸੀ ਉਹਦੇ ਵਿੱਚ, ਉਹਦੇ ਵਿੱਚ ਪਿਆਰ ਸੀ। ਜਿਸ ਭਗਤ ਦਾ ਪਿਆਰ ਹੈ, ਉਹ ਮਹਾਮਾਈ ਆਪ ਖੁਦ ਦਰਸ਼ਨ ਦਿੰਦੀ ਉਹਨੂੰ। ਮਹਾਮਾਈ ਆਪ ਆਈ, ਹੱਥੋਂ ਫੜਿਆ, ਮੱਥਾ ਟਿਕਾਇਆ, ਉਹਨੂੰ ਆਸ਼ੀਰਵਾਦ ਦਿੱਤਾ, ਉਹਦੀਆਂ ਝੋਲੀਆਂ ਭਰ ਦਿੱਤੀਆਂ। ਬੋਲੋ ਇੱਕ ਵਾਰ ਜੈਕਾਰਾ ਸ਼ੇਰਾਂ ਵਾਲੀ ਦਾ। ਲਓ ਜੀ, ਹੁਣ ਸਾਡੇ ਤੇਰੀ ਬਾਤ ਹੋਵੇ, ਇੱਕ ਮਿੰਟ। ਲਓ ਜੀ, ਸਾਡੇ ਸਾਹਮਣੇ ਸਾਡੇ ਮਸ਼ਹੂਰ ਰੇਡੀਓ ਕਲਾਕਾਰ, ਟੈਲੀਵਿਜ਼ਨ ਕਲਾਕਾਰ, ਹੋਰ ਇੰਗਲੈਂਡ, ਕੈਨੇਡਾ, ਅਮਰੀਕਾ ਬੜੀਆਂ ਧੂਮਾਂ ਪਈਆਂ। ਅੱਜ ਤੁਹਾਨੂੰ ਆਪਣਾ ਦੋ ਤਿੰਨ ਭੇਟਾਂ ਸੁਣਾਉਣਗੀਆਂ। ਆ ਜਾਓ ਕਾਂਤਾ ਰਾਣੀ ਜੀ, ਇਧਰ ਆ ਜਾਓ। ਹਾਂਜੀ।